Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮਿੱਸੀਆਂ ਰੋਟੀਆਂ ਤੇ ਪੁਦੀਨੇ ਦੀ ਧਨੀਏ ਦੀ ਚਟਣੀ। ਇੱਕ ਬਾਉਲ ਆਪਾਂ ਆਟੇ ਦਾ ਲਿਆ ਕਣਕ ਦੇ ਦਾ, ਦੋ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਕੱਟ ਲਈਆਂ ਆਪਾਂ ਹਰੀਆਂ ਮਿਰਚਾਂ। ਇੱਕ ਆਪਾਂ ਬੇਸਣ ਦੀ ਕੌਲੀ ਲਈ ਆ, ਇੱਕ ਆਪਾਂ ਪਿਆਜ਼ ਲਿਆ, ਪਿਆਜ਼ ਵੀ ਆਪਾਂ ਕੱਟ ਲਿਆ। ਅੱਧਾ ਚਮਚਾ ਆਪਾਂ ਨਮਕ ਦਾ ਪਾਵਾਂਗੇ, ਚਿੱਟੇ ਨਮਕ ਦਾ। ਹੁਣ ਆਪਾਂ ਪਹਿਲਾਂ ਚਟਣੀਆਂ ਬਣਾ ਕੇ ਤਿਆਰ ਕਰਾਂਗੇ ਪੁਦੀਨੇ ਤੇ ਧਨੀਏ ਦੀ। ਮਿੱਸੀਆਂ ਰੋਟੀਆਂ ਦੇ ਨਾਲ ਬਣਾਵਾਂਗੇ ਆਪਾਂ ਪੁਦੀਨੇ ਦੀ ਚਟਣੀ। ਆਪਾਂ ਅੱਧੀ ਗੁੱਟੀ ਪੁਦੀਨੇ ਦੀ ਲਈ ਆ, ਤਿੰਨ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਅੱਧਾ ਚਮਚਾ ਆਪਾਂ ਨਮਕ ਦਾ ਲਿਆ, ਆਪਾਂ ਥੋੜ੍ਹੀ ਜਿਹੀ ਆਪਾਂ ਇਮਲੀ ਲਈ ਆ। ਇਮਲੀ ਨੂੰ ਆਪਾਂ ਕੁੱਟ ਕੇ ਉਹਦੇ ਬੀਜ ਕੱਢ ਲਏ। ਫਿਰ ਆਪਾਂ ਹਰੀਆਂ ਮਿਰਚਾਂ ਪਾਤੀਆਂ, ਫਿਰ ਆਪਾਂ ਨਮਕ ਪਾਤਾ ਅੱਧਾ ਚਮਚਾ, ਉਸ ਆਪਾਂ ਉਹਨੂੰ ਕੁੱਟ ਲਿਆ। ਕੁੱਟ ਕੇ ਆਪਾਂ ਪੁਦੀਨਾ ਤੇ ਪਿਆਜ਼ ਪਾਤੇ, ਦੋ ਆਪਾਂ ਪਿਆਜ਼ ਲਏ ਨੇ। ਤੇ ਉਸ ਤੋਂ ਬਾਅਦ ਆਪਾਂ ਜਦ ਪੁਦੀਨੇ ਦੀ ਚਟਣੀ ਕੁੱਟੀ ਗਈ ਆਪਣੀ ਸਾਰੀ, ਫਿਰ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ 2 ਚਮਚੇ। ਇਹ ਮਿੱਸੀਆਂ ਰੋਟੀਆਂ ਦੇ ਨਾਲ ਚਟਣੀ ਬਹੁਤ ਟੇਸਟੀ ਲੱਗਦੀ ਆ। ਹੁਣ ਆਪਾਂ ਚੀਨੀ ਪਾ ਦੇਵਾਂਗੇ ਇਹਦੇ ਵਿੱਚ 2 ਚਮਚੇ। ਚੀਨੀ ਨੂੰ ਵੀ ਮਿਕਸ ਕਰ ਲਵਾਂਗੇ ਆਪਾਂ। ਚਟਣੀ ਆਪਣੀ ਬਣ ਗਈ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢਾਂਗੇ। ਆਪਾਂ ਨੂੰ ਮਿੱਸੀਆਂ ਰੋਟੀਆਂ ਦੇ ਨਾਲ ਚਟਣੀ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਹੈ ਪੁਦੀਨੇ ਦੀ ਚਟਣੀ। ਪੁਦੀਨੇ ਦੀ ਚਟਣੀ ਨਾਲ ਆਪਾਂ ਧਨੀਏ ਦੀ ਚਟਣੀ ਵੀ ਬਣਾਵਾਂਗੇ। ਧਨੀਏ ਦੇ ਆਪਾਂ ਤੋੜ ਕੇ ਧੋ ਲਿਆ। ਆਪਾਂ ਚਾਰ ਮਿਰਚਾਂ ਲਈਆਂ ਨੇ, ਦੋ ਪੀਸ ਆਪਾਂ ਤਿੰਨ ਲਸਣ ਦੇ ਲਏ ਨੇ, ਥੋੜ੍ਹਾ ਜਿਹਾ ਆਪਾਂ ਅਦਰਕ ਲਿਆ। ਧਨੀਆ ਆਪਾਂ ਮਿਕਸੀ ਦੇ ਜੱਗ 'ਚ ਪਾ ਲਵਾਂਗੇ, ਧਨੀਆ ਤੇ ਮਿਰਚਾਂ। ਲਸਣ ਤੇ ਅਦਰਕ ਵੀ ਪਾ ਦਾਂਗੇ। ਅੱਧਾ ਚਮਚਾ ਆਪਾਂ ਚਿੱਟੇ ਨਮਕ ਦਾ ਪਾਵਾਂਗੇ, ਇੱਕ ਚਮਚਾ ਆਪਾਂ ਅੰਬਚੂਰ ਦਾ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਆਪਾਂ ਕਾਲਾ ਨਮਕ ਪਾਵਾਂਗੇ। ਹੁਣ ਆਪਾਂ ਚਟਣੀ ਨੂੰ ਮਿਕਸੀ 'ਚ ਗ੍ਰਾਈਂਡ ਕਰ ਲਵਾਂਗੇ। ਦੋ ਤਿੰਨ ਵਾਰੀ ਆਪਾਂ ਮਿਕਸੀ ਰੋਕ ਰੋਕ ਕੇ ਚਲਾ ਕੇ ਬਣਾਵਾਂਗੇ ਚਟਣੀ।
ਚਟਣੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢਾਂਗੇ। ਆਪਾਂ ਚਟਣੀ ਨੂੰ ਥੋੜ੍ਹਾ ਜਿਹਾ ਆਪਾਂ ਪਤਲਾ ਵੀ ਕਰ ਸਕਦੇ ਹਾਂ ਪਾਣੀ ਪਾ ਕੇ। ਆਪਾਂ ਨੂੰ ਮਿੱਸੀ ਰੋਟੀ ਦੇ ਨਾਲ ਆਪਾਂ ਨੂੰ ਥੋੜ੍ਹੀ ਜਿਹੀ ਇਹੋ ਜਿਹੀ ਵਧੀਆ ਲੱਗੂਗੀ ਚਟਣੀ। ਚਟਣੀ ਆਪਣੀ ਬਣ ਕੇ ਤਿਆਰ ਆ। ਚਟਣੀਆਂ ਆਪਣੀਆਂ ਬਣ ਕੇ ਤਿਆਰ ਨੇ। ਆਪਾਂ ਪੁਦੀਨੇ ਦੀ ਚਟਣੀ ਵੀ ਬਣਾ ਲਈ, ਆਪਾਂ ਧਨੀਏ ਦੀ ਚਟਣੀ ਵੀ ਬਣਾ ਲਈ। ਹੁਣ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਪਰਾਤ 'ਚ ਆਟਾ ਪਾਵਾਂਗੇ ਕਣਕ ਦਾ, ਫਿਰ ਆਪਾਂ ਬੇਸਣ ਪਾ ਲਵਾਂਗੇ, ਪਿਆਜ਼ ਪਾ ਲਵਾਂਗੇ, ਹਰੀ ਮਿਰਚ ਪਾ ਲਵਾਂਗੇ, ਅੱਧਾ ਚਮਚਾ ਆਪਾਂ ਨਮਕ ਦਾ ਪਾ ਲਵਾਂਗੇ। ਮਿਕਸ ਕਰਕੇ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਆਪਾਂ ਉਸ ਤਰ੍ਹਾਂ ਦਾ ਹੀ ਆਟਾ ਗੁੰਨਣਾ ਜਿਹੋ ਜਿਹਾ ਆਪਾਂ ਰੋਜ਼ ਆਟਾ ਗੁੰਨਦੇ ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟਾ ਗੁੰਨਾਂਗੇ। ਆਪਾਂ ਆਟਾ ਗੁੰਨ ਕੇ ਤਿਆਰ ਕਰ ਲਿਆ। ਆਪਾਂ 2 ਮਿੰਟ ਆਟੇ ਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। 2 ਮਿੰਟ ਬਾਅਦ ਆਪਾਂ ਆਟਾ ਹੋਰ ਥੋੜ੍ਹਾ ਜਿਹਾ ਮਲ ਲਵਾਂਗੇ। ਆਟਾ ਆਪਾਂ ਬਣਾ ਲਿਆ, ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਵਾਂਗੇ। ਹੁਣ ਆਪਾਂ ਰੋਟੀਆਂ ਬਣਾਵਾਂਗੇ। ਹੁਣ ਆਪਾਂ ਆਟੇ ਦੇ ਪਹਿਲਾਂ ਪੇੜੇ ਬਣਾ ਲਾਂਗੇ ਦੋ। ਇੰਨਾ ਕੁ ਆਪਾਂ ਆਟਾ ਲਵਾਂਗੇ।
ਦੋ ਪੇੜੇ ਬਣਾ ਲਏ ਆਪਾਂ। ਆਪਾਂ ਇਹਨੂੰ ਪਲੇਥਣ ਦੇ ਨਾਲ ਲਾ ਕੇ ਪਲੇਥਣ ਰੋਟੀ ਨੂੰ ਆਪਾਂ ਇਸ ਤਰ੍ਹਾਂ ਕਰ ਲਵਾਂਗੇ, ਗੰਨੀ ਬਣਾ ਲਵਾਂਗੇ। ਦੋ ਗੰਨੀਆਂ ਬਣਾ ਲਈਆਂ ਆਪਾਂ। ਹੁਣ ਆਪਾਂ ਰੋਟੀ ਨੂੰ ਵੇਲ ਲਵਾਂਗੇ। ਰੋਟੀ ਆਪਾਂ ਪਤਲੀ ਵੇਲ ਲੈਣੀ ਆ। ਰੋਟੀ ਆਪਾਂ ਵੇਲ ਲਈ ਪਤਲੀ। ਹੁਣ ਆਪਾਂ ਇਹਨੂੰ ਹੱਥ ਤੇ ਇਸ ਤਰ੍ਹਾਂ ਪਾ ਲਵਾਂਗੇ। ਇਹਨੂੰ ਪਾਣੀ ਦਾ ਹੱਥ ਲਾਵਾਂਗੇ ਰੋਟੀ ਨੂੰ। ਇੱਕ ਪਾਸੇ ਆਪਾਂ ਪਾਣੀ ਲਾ ਲਵਾਂਗੇ। ਤਵਾ ਆਪਣਾ ਗਰਮ ਆ। ਹੁਣ ਆਪਾਂ ਤਵੇ ਤੇ ਪਾਵਾਂਗੇ। ਹੁਣ ਆਪਾਂ ਉੱਪਰ ਇਹਦੇ ਪਾਣੀ ਲਾ ਦੇਵਾਂਗੇ ਰੋਟੀ ਦੇ ਹੱਥ ਨਾਲ। ਇਸ ਤਰ੍ਹਾਂ ਰੋਟੀ ਤੰਦੂਰੀ ਰੋਟੀ ਵਾਂਗੂ ਬਣਦੀ ਆ ਬਿਲਕੁਲ, ਨਾਲੇ ਬਹੁਤ ਸੌਖੀ ਬਣ ਜਾਂਦੀ ਆ। ਹੁਣ ਆਪਾਂ ਇਹਨੂੰ ਰੋਟੀ ਨੂੰ ਉਲਟਾ ਦੇਵਾਂਗੇ ਇਸ ਤਰ੍ਹਾਂ। ਤਵਾ ਆਪਾਂ ਮੂਧਾ ਕਰਕੇ ਰੋਟੀ ਨੂੰ ਬਣਾਵਾਂਗੇ। ਰੋਟੀ ਨੂੰ ਸੇਕ ਆਪਣੇ ਲੱਗ ਗਿਆ। ਰੋਟੀ ਨੂੰ ਆਪਾਂ ਨੀਚੇ ਤੋਂ ਆਪਾਂ ਰਾਲ ਲਵਾਂਗੇ। ਰੋਟੀ ਆਪਣੀ ਦੋਏ ਪਾਸਿਓਂ ਬਣ ਗਈ। ਹੁਣ ਆਪਾਂ ਪਲੇਟ 'ਚ ਰੱਖਾਂਗੇ। ਆਹ ਰੋਟੀ ਨੂੰ ਵੀ ਆਪਾਂ ਪਾਣੀ ਲਾ ਲਵਾਂਗੇ ਇੱਕ ਪਾਸੇ। ਹੁਣ ਆਪਾਂ ਤਵੇ ਤੇ ਪਾਵਾਂਗੇ। ਉੱਪਰ ਵੀ ਆਪਾਂ ਪਾਣੀ ਲਾ ਦੇਵਾਂਗੇ ਥੋੜ੍ਹਾ ਜਿਹਾ। ਤਵਾ ਪੁੱਠਾ ਕਰਕੇ ਆਪਾਂ ਸੇਕ ਲਵਾਵਾਂਗੇ ਰੋਟੀ ਨੂੰ। ਰੋਟੀ ਆਪਣੀ ਬਣ ਗਈ। ਦੂਏ ਪਾਸੇ ਵੀ ਆਪਾਂ ਸੇਕ ਲਵਾਵਾਂਗੇ। ਇਸ ਤਰ੍ਹਾਂ ਰੋਟੀ ਆਪਾਂ, ਈਜੀ ਤਰੀਕਾ ਆਪਣਾ ਰੋਟੀ ਬਣਾਉਣ ਦਾ। ਆਪਾਂ ਨੂੰ ਜਿਹਨੂੰ ਨਹੀਂ ਵੀ ਆਉਂਦੀ ਰੋਟੀ, ਉਹ ਵੀ ਬਣਾ ਸਕਦਾ ਇਸ ਤਰ੍ਹਾਂ।
ਰੋਟੀ ਆਪਣੀ ਬਣ ਗਈ। ਹੁਣ ਆਪਾਂ ਇਹਨੂੰ ਦੇਸੀ ਘਿਓ ਨਾਲ ਚੋਪੜਾਂਗੇ। ਦੇਸੀ ਘਿਓ ਨਾਲ ਚੋਪੜ ਕੇ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਆ ਇਹ ਰੋਟੀ। ਮਿੱਸੀ ਰੋਟੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਨੂੰ ਪੁਦੀਨੇ ਦੀ ਚਟਣੀ ਨਾਲ ਵੀ ਖਾ ਸਕਦੇ ਹਾਂ, ਧਨੀਏ ਦੀ ਚਟਣੀ ਨਾਲ ਵੀ ਖਾ ਸਕਦੇ ਹਾਂ, ਦਹੀਂ ਨਾਲ ਵੀ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਆ, ਲੱਸੀ ਨਾਲ ਵੀ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਆ। ਆਪਾਂ ਨੂੰ ਗਰਮੀ ਦੇ ਮੌਸਮ 'ਚ ਇਹ ਰੋਟੀ ਬਹੁਤ ਵਧੀਆ ਲੱਗਦੀ ਆ। ਆਪਾਂ ਨੂੰ ਦਾਲ ਸਬਜ਼ੀ ਤੋਂ ਵੀ ਵਧੀਆ ਲੱਗਦੀ ਆ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।